ਤੇ ਸਾਰੇ ਹੀ ਦਸੂਹਾ ਵਾਸੀਆਂ ਨੂੰ ਔਰ ਸਾਰੇ ਹੀ ਗਣਮਾਨਿਆਂ ਨੂੰ, ਜਿਨ੍ਹਾਂ ਦੀ ਇਹ ਇੱਛਾ ਕਿ ਸਨਾਤਨ ਦਾ ਇਹ ਝੰਡਾ ਬੁਲੰਦ ਕਰ ਰਹੇ ਹੈ, ਇਹਨਾਂ ਨੂੰ ਬਹੁਤ ਬਹੁਤ ਮਹਾਸ਼ਿਵਰਾਤਰੀ ਪਰਵ ਦੀਆਂ ਮੁਬਾਰਕਬਾਦ ਹੈ, ਕਿਉਂਕਿ ਸ਼ਿਵਰਾਤਰੀ ਜਿਹੜਾ ਹੈ ਬਹੁਤ ਹੀ ਪ੍ਰਾਚੀਨ ਸਨਾਤਨ ਦਾ ਇਹ ਤਿਉਹਾਰ ਹੈ, ਜਿਸ ਦੇ ਵਿੱਚ ਅਸੀਂ ਮਾਂ ਪਾਰਵਤੀ ਨੂੰ ਇਹ ਪੂਰਾ ਪ੍ਰਿਥਵੀ ਦਾ ਰੂਪ ਮੰਨਦੇ ਹਾਂ। ਭਗਵਾਨ ਸ਼ੰਕਰ ਜੀ ਸਾਡੇ ਆਦਿ ਹਨ ਤੇ ਉਹ ਇੱਕ ਆਕਾਸ਼ ਰੂਪ, ਜਿਹਦੇ ਵਿੱਚ ਹੀ ਸਾਰੀ ਸ੍ਰਿਸ਼ਟੀ ਜਿਹੜੀ ਸਮਾਈ ਹੋਈ ਹੈ। ਉਹਨਾਂ ਸਾਰਿਆਂ ਦੀ ਸੁੱਖ, ਸ਼ਾਂਤੀ, ਸਮਰਿੱਧੀ, ਪ੍ਰੇਮ, ਭਾਈਚਾਰੇ ਨੂੰ ਲੈ ਕੇ ਇਹ ਜੋ ਅੱਜ ਦਸੂਹਾ ਵਾਸੀਆਂ ਨੇ ਉਸ ਤੇ ਸ਼ੋਭਾ ਯਾਤਰਾ ਨਿਕਾਲੀ ਹੈ, ਇਹ ਸਾਰਿਆਂ ਨੂੰ ਇੱਕ ਜਗਾਉਣ ਦਾ ਸੰਦੇਸ਼ ਹੁੰਦਾ ਹੈ ਕਿ ਅਸੀਂ ਸਾਰੇ ਇੱਕ ਹਾਂ। ਅਸੀਂ ਕਿਸੇ ਜਾਤਾਂ ਦੇ, ਕਿਸੇ ਧਰਮ ਦੇ, ਕਿਸੇ ਪੂਜਾ ਪੱਧਤੀ ਦੇ ਆਪਣੀ ਆਪਣੀ ਇੱਛਾ ਅਨੁਸਾਰ ਮੰਨ ਸਕਦੇ ਹਾਂ, ਪਰੰਤੂ ਸਾਰਿਆਂ ਨੇ ਵਿਚਰਨਾ ਇਹ ਪ੍ਰਿਥਵੀ ਔਰ ਆਕਾਸ਼ ਦੇ ਵਿਚਕਾਰ ਹੀ ਹੈ। ਸੋ ਇਸ ਕਰਕੇ ਸਾਡੇ ਵਿੱਚ ਪਿਆਰ ਵਧੇ, ਇੱਕ ਦੂਸਰੇ ਦਾ ਅਸੀਂ ਸਤਿਕਾਰ ਕਰ ਸਕੀਏ, ਇਸ ਲਈ ਇਹ ਪਰਬ ਜੋ ਹਨ ਹਰ ਸਾਲ ਮਨਾਏ ਜਾਂਦੇ ਹਨ। ਤੇ ਬਹੁਤ ਮੈਨੂੰ ਖੁਸ਼ੀ ਹੋਈ ਹੈ ਕਿ ਅੱਜ ਇਤਨਾ ਬੜਾ ਭਵਯ ਸਮੂਹ ਪੂਰਾ ਹੀ ਨਗਰ ਵਾਸੀਆਂ ਦਾ, ਸਾਰੇ ਸ਼ਹਿਰ ਵਾਸੀਆਂ ਦਾ ਔਰ ਜਿਨ੍ਹਾਂ ਭਰਾਵਾਂ ਨੇ ਇਹ ਰਲ ਮਿਲ ਕੇ ਬੀੜਾ ਉਠਾਇਆ ਕਿ ਅਸੀਂ ਇਸ ਸਮਾਜ ਨੂੰ ਜਗਾਉਣਾ, ਮੈਂ ਉਹਨਾਂ ਨੂੰ ਬਹੁਤ ਬਹੁਤ ਸ਼ੁਭਕਾਮਨਾ ਦਿੰਦਾ ਹੋਇਆ ਸ਼ਿਵਰਾਤਰੀ ਪਰਬ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ ਤੇ ਪ੍ਰਮਾਤਮਾ ਕਿਰਪਾ ਕਰੇ ਕਿ ਇਹ ਸਦਾ ਹੀ ਸੁੱਖ, ਸ਼ਾਂਤੀ, ਸਮਰਿੱਧੀ ਦੇ ਪ੍ਰੇਮ ਭਾਈਚਾਰੇ ਨਾਲ ਵਧੇ ਰਹਿਣ।
ਦਸੂਹਾ ਦੇ ਵਿੱਚ ਜਿਹੜਾ ਸ਼ਿਵਰਾਤਰੀ ਦਾ ਤਿਉਹਾਰ ਮਨਾਇਆ ਗਿਆ, ਜਿਨ੍ਹਾਂ ਸਾਰਿਆਂ ਨੇ ਰਲ ਕੇ ਸਹਿਯੋਗ ਦੇ ਕੇ ਇਹ ਤਿਉਹਾਰ ਨੂੰ ਬਹੁਤ ਅੱਛੀ ਤਰ੍ਹਾਂ ਮਨਾਇਆ, ਮੈਂ ਦਸੂਹਾ ਨਿਵਾਸੀਆਂ ਦਾ, ਖਾਸ ਕਰਕੇ ਗੌਰੂ ਦਾ ਤੇ ਉਹਨਾਂ ਦੇ ਸਾਰੇ ਇਹ ਜਿਹੜੇ ਸਾਥੀਆਂ ਦਾ ਮੈਂ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਏਡਾ ਵੱਡਾ ਉਪਰਾਲਾ ਕਰਕੇ ਸਾਰੇ ਸ਼ਹਿਰ ਦੇ ਵਿੱਚ ਏਡੀ ਵੱਡੀ ਸ਼ੋਭਾ ਯਾਤਰਾ ਕੱਢੀ ਏ। ਮੈਂ ਦਸੂਹਾ ਨਿਵਾਸੀਆਂ ਦਾ ਤੇ ਸਾਰਿਆਂ ਨੇ ਜਿਨ੍ਹਾਂ ਨੇ ਸਹਿਯੋਗ ਦਿੱਤਾ ਹੈ, ਸਨਾਤਨ ਸਭਾ, ਬਾਕੀ ਵੀ ਬ੍ਰਾਹਮਣ ਸਭਾ, ਸਾਰੀਆਂ ਜਿੰਨੀਆਂ ਵੀ ਧਾਰਮਿਕ ਸੰਸਥਾਵਾਂ ਨੇ ਸਹਿਯੋਗ ਦਿੱਤਾ, ਮੈਂ ਆਪਣੀਆਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੈ ਬੋਲੇ ਸ਼ੰਕਰ, ਜੈ ਬੋਲੇ ਸ਼ੰਕਰ, ਜੈ ਬੋਲੇ ਸ਼ੰਕਰ।
ਬਜਰੰਗੀ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਅੱਜ ਬਹੁਤ ਹੀ ਖੁਸ਼ੀ ਦਾ ਪਲ ਹੈ, ਕਿਉਂਕਿ ਅੱਜ ਅਸੀਂ ਸਾਰੇ ਜਾਣਦੇ ਹਾਂ ਸ਼ਿਵਰਾਤਰੀ ਦਾ ਜੋ ਪਾਵਨ ਪਰਵ ਆ ਚੁੱਕਾ ਹੈ ਔਰ ਪੂਰੀ ਦੁਨੀਆ ਭਰ ਦੇ ਵਿੱਚ ਜਿੰਨੇ ਵੀ ਸਾਡੇ ਸ਼ਿਵ ਭਗਤ ਹੈਗੇ ਆ, ਇਸ ਤਿਉਹਾਰ ਨੂੰ ਬਹੁਤ ਹੀ ਸ਼ਰਧਾ ਔਰ ਪ੍ਰੇਮ ਦੇ ਉਤਸ਼ਾਹ ਦੇ ਨਾਲ ਮਨਾ ਰਹੇ ਆ।
ਹਰ ਹਰ ਮਹਾਦੇਵ।
ਇਸੇ ਉਪਲਕਸ਼ ਦੇ ਵਿੱਚ ਅੱਜ ਦਸੂਹਾ ਸ਼ਹਿਰ ਦੇ ਅੰਦਰ ਵੀ ਅ, ਭਗਵਾਨ ਭੋਲੇਨਾਥ ਜੀ ਨੂੰ ਸਮਰਪਿਤ, ਸ਼ਿਵ ਮਹਾਸ਼ਿਵਰਾਤਰੀ ਦੇ ਪਰਵ ਨੂੰ ਸਮਰਪਿਤ ਇੱਕ ਵਿਸ਼ਾਲ ਔਰ ਭਵਯ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ ਆ। ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਜਿੱਥੇ ਸੰਗਤਾਂ ਨੇ ਹਾਜ਼ਰੀ ਲਵਾਈ ਹੈ, ਉੱਥੇ ਨਾਲ ਦੀ ਨਾਲ ਸ਼ਹਿਰ ਭਰ ਦੇ ਅੰਦਰੋਂ ਜਿੰਨੀਆਂ ਵੀ ਸਾਡੀਆਂ ਧਾਰਮਿਕ ਸੰਸਥਾਵਾਂ ਨੇ, ਧਾਰਮਿਕ ਜਥੇਬੰਦੀਆਂ ਨੇ, ਮੰਦਰ ਕਮੇਟੀਆਂ ਨੇ ਔਰ ਨਾਲ ਦੀ ਨਾਲ ਸਾਡੀਆਂ ਰਾਜਨੀਤਿਕ ਹਸਤੀਆਂ, ਵਪਾਰਕ ਮੰਡਲ ਦੀਆਂ ਜਿੰਨੀਆਂ ਵੀ ਸਾਡੇ ਵਿੰਗ ਨੇ, ਸਭ ਨੇ ਇਸ ਦੇ ਵਿੱਚ ਹਾਜ਼ਰੀ ਲਵਾਈ ਆ ਔਰ ਸਾਡਾ ਮਾਰਗਦਰਸ਼ਨ, ਸਾਡੀ ਅਗਵਾਈ ਕੀਤੀ ਆ ਸਾਡੇ ਬਹੁਤ ਹੀ ਪਰਮ ਪੂਜਨੀय ਸੰਤ ਕਮਾਈ ਦੇਵੀ ਦੇ ਮਹੰਤ ਰਾਜਗਿਰੀ ਜੀ। ਉਹਨਾਂ ਦਾ ਅਸੀਂ ਬਹੁਤ-ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਕਿਉਂਕਿ ਉਹਨਾਂ ਨੇ ਅੱਜ ਇੱਥੇ ਪਹੁੰਚ ਕੇ ਸਾਨੂੰ ਸਭ ਨੂੰ ਆਪਣੇ ਦਰਸ਼ਨਾਂ ਨਾਲ ਕਿਰਤਾਰਥ ਕੀਤਾ ਔਰ ਨਾਲ ਦੀ ਨਾਲ ਬਹੁਤ ਇੱਕ ਵਧੀਆ ਇੱਕ ਸੰਦੇਸ਼ ਜੋ ਸਨਾਤਨ ਸਾਡੀ ਏਕਤਾ ਦਾ ਦਿੱਤਾ ਗਿਆ ਆ। ਭਗਵਾਨ ਵਾਲਮੀਕੀ ਪਾਰਕ ਰਿਸ਼ੀਨਗਰ ਤੋਂ ਸ਼ੋਭਾ ਯਾਤਰਾ ਨੂੰ ਸਟਾਰਟ ਕੀਤਾ ਗਿਆ ਆ ਔਰ ਪੂਰੇ ਸ਼ਹਿਰ ਭਰ ਦੀਆਂ ਸੰਗਤਾਂ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਅੱਜ ਇਸ ਦੇ ਵਿੱਚ ਹਿੱਸਾ ਲਿਆ ਆ। ਔਰ ਅਸੀਂ ਭਗਵਾਨ ਭੋਲੇਨਾਥ ਜੀ ਦੇ ਪਾਵਨ ਚਰਨਾਂ 'ਚ ਇਹੀ ਅਰਦਾਸ ਕਰਦੇ ਹਾਂ ਕਿ ਜਿੱਥੇ ਪੂਰੇ ਵਿਸ਼ਵ ਦੇ ਅਸੀਂ ਕਲਿਆਣ ਦੀ ਕਾਮਨਾ ਕਰਦੇ, ਨਾਲ ਦੀ ਨਾਲ ਸਾਡੇ ਅਸੀਂ ਸਮੂਹ ਦਸੂਹਾ ਵਾਸੀਆਂ ਦੀ, ਹਲਕਾ ਦਸੂਹਾ ਵਾਸੀਆਂ ਦੇ ਸਭ ਦੇ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਵੇ। ਮਾਲਕ ਸਭ ਦੇ ਘਰਾਂ ਦੇ ਵਿੱਚ ਸ਼ਾਂਤੀ ਬਣਾ ਕੇ ਰੱਖੇ, ਸੁੱਖ ਬਣਾ ਕੇ ਰੱਖੇ। ਬਹੁਤ ਬਹੁਤ ਧੰਨਵਾਦ ਜੀ। ਜੈਕਾਰੇ ਵੀਰ ਬਜਰੰਗੀ, ਹਰ ਹਰ ਮਹਾਦੇਵ।
ਨਮਸਕਾਰ ਜੀ, ਮੈਂ ਚਿਤਰੇਸ਼ ਉੱਪਲ ਫਰੋਮ ਰਾਜੀਵ ਇੰਟਰਪ੍ਰਾਈਜ਼ਸ। ਅੱਜ ਦੇ ਮੌਕੇ, ਸ਼ੋਭਾ ਯਾਤਰਾ ਦੇ ਮੌਕੇ ਤੇ ਸਾਰੇ ਦਸੂਹਾ ਵਾਸੀਆਂ ਨੂੰ ਮਹਾਸ਼ਿਵਰਾਤਰੀ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦਾ ਹਾਂ ਔਰ ਮੈਂ ਚ- ਮ- ਅ, ਇਹ ਆਸ ਕਰਦਾ ਹਾਂ ਕਿ ਇਹ ਸ਼ਿਵਰਾਤਰੀ ਸਾਰੇ ਦਸੂਹਾ ਵਾਸੀਆਂ ਨੂੰ ਬਹੁਤ ਕਿਰਪਾ ਵਰਸਾਵੇ ਔਰ ਸਾਰਿਆਂ ਨੂੰ ਖੁਸ਼ੀਆਂ ਭਰਾ ਅ, ਸ਼ਿਵਰਾਤਰੀ ਦਾ ਮੌਕਾ ਦੇਵੇ ਔਰ ਅੱਗੇ ਬਹੁਤ ਤਰੱਕੀਆਂ ਦੇਵੇ। ਧੰਨਵਾਦ।
ਇਹ ਜਿਹੜੀ ਮਹਾ ਸ਼ਿਵਰਾਤਰੀ ਦੇ ਸਬੰਧ ਦੇ ਵਿੱਚ ਅੱਜ ਸ਼ੋਭਾ ਯਾਤਰਾ ਦਸੂਹੇ ਨਗਰ ਦੇ ਵਿੱਚ ਕੱਢੀ ਗਈ ਹੈ। ਪਹਿਲਾਂ ਤਾਂ ਮੈਂ ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ ਹੈ ਸਾਰੇ ਵੀਰਾਂ ਦਾ, ਕਿਉਂਕਿ ਮੈਂ ਇਹਨਾਂ ਨੂੰ ਕੁਛ ਰੋਜ਼ ਤੋਂ ਦੇਖ ਰਿਹਾ ਕਿ ਘਰ ਘਰ ਜਾ ਕੇ, ਦੁਕਾਨ ਦੁਕਾਨ ਜਾ ਕੇ ਪ੍ਰੇਰਿਤ ਕੀਤਾ ਹੈ। ਤੇ ਮਹਾਨ ਬਾਬਾ ਸ਼ਿਵ ਜੀ ਦੇ ਸਬੰਧ ਦੇ ਵਿੱਚ ਜਿਹੜੀ ਅੱਜ ਮੈਨੂੰ ਲੱਗਦਾ ਕਿ ਪਹਿਲੀ ਵਾਰ ਦਸੂਹੇ ਦੇ ਵਿੱਚ ਇਹ ਸ਼ਿਵਰਾਤਰੀ ਦੇ ਮੌਕੇ ਤੇ ਇਹ ਸ਼ੋਭਾ ਯਾਤਰਾ ਕੱਢੀ ਗਈ ਆ। ਆਪਾਂ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਸ਼ਿਵ ਭੋਲੇ ਸ਼ਿਵ ਅਰਦਾਸ ਕਰਦੇ ਹਾਂ, ਹੇ ਸ਼ਿਵ ਭੋਲੇ ਜੀ, ਦਸੂਹੇ ਦੇ ਵਿੱਚ ਸਾਰਿਆਂ ਦਾ ਆਪਸ ਵਿੱਚ ਪਿਆਰ ਬਣਿਆ ਰਵੇ ਤੇ ਇਸੇ ਤਰ੍ਹਾਂ ਅਸੀਂ ਮਿਲਵਰਤਨ ਦੇ ਨਾਲ ਸਾਰੇ ਭੈਣ ਭਰਾ, ਬਜ਼ੁਰਗ ਜਿੰਨੇ ਵੀ ਅੱਜ ਸ਼ੋਭਾ ਯਾਤਰਾ ਦੇ ਵਿੱਚ ਆਏ ਹਨ, ਸਾਰੇ ਆਪਸ ਵਿੱਚ ਮਿਲ ਜੁਲ ਕੇ ਰਹੀਏ। ਖਾਸ ਤੌਰ ਤੇ ਕਮਾਈ ਦੇਵੀ ਦੇ ਸਾਡੇ ਸਵਾਮੀ ਜੀ ਰਾਜਗਿਰੀ ਦੇ ਪਹੁੰਚੇ ਹਨ, ਜਿਹੜਾ ਹਰ ਵੇਲੇ ਹੱਸਦਾ ਚਿਹਰਾ ਸਾਨੂੰ ਨਜ਼ਰ ਆਉਂਦਾ ਹੈ। ਅਸੀਂ ਇਹਨਾਂ ਦੇ ਵੀ ਤਹਿ ਦਿਲੋਂ ਧੰਨਵਾਦ ਹਾਂ। ਪ੍ਰੈਸ ਵਾਲੇ ਵੀਰਾਂ ਨੇ ਸਾਰਿਆਂ ਨੇ ਬੜੀ ਅੱਛੀ ਕਵਰਿੰਗ ਕੀਤੀ ਹੈ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੋਂ ਇੱਕ ਵਾਰ ਮੈਂ ਵਪਾਰ ਮੰਡਲ ਦਸੂਹਾ ਵੱਲੋਂ ਸਾਰੇ ਦੁਕਾਨਦਾਰਾਂ ਦਾ ਤਹਿ ਦਿਲੋਂ ਧੰਨਵਾਦ ਹਾਂ, ਜਿਨ੍ਹਾਂ ਨੇ ਸਾਰਿਆਂ ਨੇ ਸਾਥ ਦਿੱਤਾ ਹੈ। ਭੋਲੇ ਸ਼ੰਕਰ ਦੇ ਅਰਦਾਸ ਕਰਦੇ ਹਾਂ, ਹੇ ਭੋਲੇ ਸ਼ੰਕਰ ਜੀ, ਦਸੂਹੇ ਦੇ ਵਿੱਚ ਸਾਰਿਆਂ ਦਾ ਆਪਸ ਵਿੱਚ ਪਿਆਰ ਬਣਿਆ ਰਹੇ ਤੇ ਇਸੇ ਤਰ੍ਹਾਂ ਅਸੀਂ ਆਪਸ ਵਿੱਚ ਬੜੇ ਪਿਆਰ ਦੇ ਨਾਲ ਰਹੀਏ। ਜੈ ਭੋਲੇ ਸ਼ੰਕਰ।
ਦਸੂਹਾ ਪ੍ਰੈਸ ਕਲੱਬ ਵੱਲੋਂ ਤੇ ਦਸੂਹੇ ਦੀ ਸਮੁੱਚੀ ਪ੍ਰੈਸ ਵੱਲੋਂ ਮੈਂ ਸ਼ਿਵਰਾਤਰੀ ਦੀ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਅੱਜ ਦਸੂਹਾ ਦੇ ਵਿੱਚ ਬਹੁਤ ਵੱਡੀ ਸ਼ੋਭਾ ਯਾਤਰਾ ਸ਼੍ਰੀ ਮਹਾਸ਼ਿਵਰਾਤਰੀ ਦੇ ਉਪਲਕਸ਼ ਵਿੱਚ ਕੱਢੀ ਗਈ ਹੈ। ਮੈਂ ਉਹਨਾਂ ਸਾਥੀਆਂ ਨੂੰ, ਗੌਰਵ ਸ਼ਰਮਾ ਤੇ ਉਹਦੇ ਸਾਥੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਕਿ ਇਹ ਜਿਹੜੀ ਸ਼ੋਭਾ ਯਾਤਰਾ ਹੈ, ਇੱਕ ਵਿਸ਼ਾਲ ਸ਼ੋਭਾ ਯਾਤਰਾ ਦਾ ਰੂਪ ਧਾਰਨ ਕਰਕੇ ਪੂਰੇ ਦਸੂਹੇ ਦੇ ਵਿੱਚ, ਦਸੂਹੇ ਦੇ ਬ- ਬਾਜ਼ਾਰਾਂ ਤੋਂ ਹੁੰਦੀ ਹੋਈ ਪਾਂਡਵ ਸਰੋਵਰ ਜਾ ਕੇ ਸਮਾਪਤ ਹੋਈ ਹੈ। ਮੈਂ ਬਹੁਤ-ਬਹੁਤ ਸਮੁੱਚੀ ਟੀਮ ਨੂੰ ਵਧਾਈ ਦਿੰਦਾ ਅਤੇ ਸਾਰੇ ਦਸੂਹਾ ਵਾਸੀਆਂ ਨੂੰ, ਹਲਕਾ ਵਾਸੀਆਂ ਨੂੰ ਮਹਾਸ਼ਿਵਰਾਤਰੀ ਦੀਆਂ ਬਹੁਤ-ਬਹੁਤ ਵਧਾਈ ਦਿੰਦਾ। ਜੈ ਸ਼ਿਵ ਸ਼ੰਕਰ।